ਦਾਸ ਚਰਨਜੀਤ ਸਿੰਘ ਥੋਪੀਆ, ਸੇਵਾਦਾਰ ਸਵਾਮੀ ਗੰਗਾਨੰਦ ਜੀ ਭੂਰੀ ਵਾਲੇ ਸੇਵਾ ਸੰਮਤੀ, ਜੋ ਅੱਜ ਤੁਸੀਂ ਦੇਖ ਰਹੇ ਹੋ ਕਪੂਰ ਪੈਲਸ ਦੇ ਵਿੱਚ 1100 ਨਵ ਜੰਮੀਆਂ ਧੀਆਂ ਦੀ ਲੋਹੜੀ ਜਿਹੜੀ ਹੈ ਮਨਾਈ ਜਾ ਰਹੀ ਹੈ। ਇਹ ਸੰਗਤਾਂ ਨੂੰ ਇਹ ਦੱਸਣਾ ਜ਼ਰੂਰੀ ਹੈ ਕਿ ਭਰੂਣ ਹੱਤਿਆ ਨੂੰ ਰੋਕਣ ਲਈ, ਧੀਆਂ ਦਾ ਰੁਤਬਾ ਉੱਚਾ ਕਰਨ ਲਈ, ਜੋ ਕਿ ਸਾਡੇ ਸਮਾਜ ਦੇ ਵਿੱਚ ਬੱਚੇ ਲੜਕੇ ਜ਼ਿਆਦਾ ਪਿਆਰ ਕਰਦੇ ਨੇ ਲੜਕਿਆਂ ਨੂੰ ਔਰ ਲੜਕੀਆਂ ਨੂੰ ਪਿਆਰ ਘੱਟ ਕਰਦੇ। ਇਸ ਕਰਕੇ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਹੈ ਇਹ ਕਿ ਆਓ ਆਪਾਂ ਭਰੂਣ ਹੱਤਿਆ ਰੋਕਣ ਲਈ ਇਹੋ ਜਿਹੇ ਕਾਰਜ ਕਰਦੇ ਰਹੀਏ। ਸੋ ਮੇਰੀ ਬੇਨਤੀ ਹੈ, ਜਿਵੇਂ ਕਿ ਅੱਜ ਹੁਣ ਕਰ ਰਹੇ, ਇਸੇ ਤਰ੍ਹਾਂ ਅਸੀਂ ਅੱਗੇ ਵੀ ਕਰਦੇ ਰਹਾਂਗੇ। ਤੇ ਜਿੰਨੀਆਂ ਸੰਗਤਾਂ ਸਾਡੇ ਇੱਥੇ ਆਈਆਂ ਨੇ, ਅਸੀਂ ਉਹਨਾਂ ਦਾ ਬਹੁਤ ਕੋਟ ਕੋਟ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰੂਪ ਸਾਧ ਸੰਗਤ ਜੀਓ, ਜਿੱਥੇ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਲੋਹੜੀ ਸਮਾਗਮ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ, ਉੱਥੇ ਮਾਛੀਵਾੜੇ ਦੀ ਧਰਤੀ ਨੂੰ ਕੋਟਨ ਕੋਟ ਨਮਸਕਾਰ ਕਰਦਾ ਹਾਂ, ਜੋ ਗੁਰੂਆਂ ਦੀ ਧਰਤੀ ਹੈ, ਗੁਰੂਆਂ ਦੇ ਚਰਨ ਛੋਹ ਪ੍ਰਾਪਤ ਹਨ। ਇਸ ਸਥਾਨ ਵਿਖੇ ਚਰਨਜੀਤ ਸਿੰਘ ਥੋਪੀਆ, ਜਿਨ੍ਹਾਂ ਵੱਲੋਂ ਇਹ ਸਮਾਗਮ ਲੋਹੜੀ ਦਾ ਧੂਮ ਧਾਮ ਦੇ ਨਾਲ ਅੱਜ ਮਨਾਇਆ ਗਿਆ ਹੈ। ਦਾਸ ਇੱਥੇ ਇਹ ਜ਼ਰੂਰ ਕਹੇਗਾ ਕਿ ਸਾਡੇ ਗ੍ਰੰਥ ਅੰਦਰ ਨਿਰਗੁਣ ਤੇ ਸਰਗੁਣ ਦੀ ਮਹਿਮਾ ਕੀਤੀ ਗਈ ਹੈ, ਸ਼ਿਵ ਤੇ ਸ਼ਕਤੀ ਦੀ ਮਹਿਮਾ ਕੀਤੀ ਗਈ ਹੈ। ਇਸ ਸੰਬੰਧ ਦੇ ਵਿੱਚ ਗਰੀਬਦਾਸ ਮਹਾਰਾਜ ਜੀ ਨੇ ਨਾਰੀ ਨੂੰ ਬਹੁਤ ਵਡਿਆਈ ਦਿੱਤੀ ਹੈ, ਬਹੁਤ ਉਪਮਾ ਕੀਤੀ ਹੈ। ਕਥਨ ਕੀਤਾ ਗਿਆ ਹੈ, ਗਰੀਬ ਨਾਰੀ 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 ਕਿਆ ਕਰੇ, ਨਾਰੀ ਨਿਰਗੁਣ ਬੇਲ, ਨਾਰੀ ਸੇਤੀ ਉਪਜੇ ਦਾਦੂ ਭਗਤ ਹਮੇਲ। ਗਰੀਬ ਨਾਰੀ ਨਾਰੀ ਕਿਆ ਕਰੇ, ਨਾਰੀ ਨਰ ਕੀ ਖਾਨ, ਨਾਰੀ ਸੇਤੀ ਉਪਜੈ ਨਾਨਕ ਪਦ ਨਿਰਵਾਣ। ਭਾਰੀ ਮਹਿਮਾ ਨਾਰੀ ਦੀ ਕੀਤੀ ਗਈ ਹੈ। ਇਹ ਸਰਗੁਣ ਬੇਲ ਹੈ, ਇਹ ਸੰਸਾਰ ਦਾ ਆਧਾਰ ਹੈ, ਇਹ ਪ੍ਰਕਾਸ਼ ਹੈ। ਜਿਤਨਾ ਵੀ ਪ੍ਰਕਾਸ਼ ਹੋ ਰਿਹਾ ਹੈ, ਇਹ ਸਾਰਾ ਹੀ ਨਾਰੀ ਦਾ ਪ੍ਰਕਾਸ਼ ਹੋ ਰਿਹਾ ਹੈ। ਜਿਤਨਾ ਵੀ ਦੇਖ ਰਹੇ ਹਾਂ, ਜਿਤਨਾ ਸੰਸਾਰ ਇਹ ਵਸ ਰਸ ਰਿਹਾ ਹੈ, ਇਹ ਸਭ ਨਿਰਗੁਣ ਤੋਂ ਸਰਗੁਣ ਜਿਹੜੀ ਬੇਲ ਹੈ, ਇਹਦੇ ਚਮਤਕਾਰ ਹੈ। ਤੇ ਅੱਜ ਆਦਿ ਸ਼ਕਤੀ ਵੀ ਕਿਹਾ ਗਿਆ ਹੈ। ਬੇਟੀਆਂ ਦੀ, 1100 ਬੇਟੀਆਂ ਦੀ ਜਿਹੜੀ ਲੋਹੜੀ ਧੂਮ ਧਾਮ ਦੇ ਨਾਲ ਮਨਾਈ ਗਈ ਹੈ। ਸਾਡੇ ਗ੍ਰੰਥਾਂ ਅੰਦਰ ਤਿੰਨ ਦੇਵਤਿਆਂ ਨੂੰ ਮੁੱਖ ਮੰਨਿਆ ਗਿਆ ਹੈ, ਬ੍ਰਹਮਾ, ਵਿਸ਼ਨੂੰ, ਮਹੇਸ਼। ਇਹਨਾਂ ਦੇ ਨਾਲ, ਤਿੰਨਾਂ ਦੇ ਨਾਲ ਹੀ ਦੇਵੀਆਂ ਹਨ।
ਤੇ ਬ੍ਰਹਮਾ ਜੀ ਦੇ ਨਾਲ ਸਾਵਿਤਰੀ ਜੀ ਹੈ, ਵਿਸ਼ਨੂੰ ਦੇ ਨਾਲ ਲਕਸ਼ਮੀ ਜੀ ਹੈ ਅਤੇ ਸ਼ਿਵ ਭਗਵਾਨ ਦੇ ਨਾਲ ਪਾਰਵਤੀ ਹੈ। ਅਗਰ ਇਹ ਤਿੰਨੇ ਦੇਵੀਆਂ ਨਾ ਹੋਣ ਤਾਂ ਇਹ ਵੀ ਅਧੂਰੀਆਂ ਹਨ। ਇਸ ਕਰਕੇ ਜਿਤਨਾ ਵੀ ਇਹ ਸੰਸਾਰ ਦੇ ਅੰਦਰ ਅੱਜ ਦੇਖ ਰਹੇ ਹਾਂ ਤੇ ਆਦਿ ਸ਼ਕਤੀ ਦਾ ਹੀ ਬਹੁਤ ਵੱਡਾ ਪ੍ਰਭਾਵ ਹੈ। ਦਾਸ ਆਦਿ ਸ਼ਕਤੀ ਨੂੰ ਕੋਟਨ ਕੋਟ ਨਮਸਕਾਰ ਕਰਦਾ ਹੈ, ਕਿਉਂਕਿ ਸਾਡੇ ਗ੍ਰੰਥਾਂ ਦੇ ਅੰਦਰ ਨਾਰੀ ਦੀ, ਕੰਨਿਆ ਦੀ ਵੀ ਸਾਡੀ ਪੂਜਾ ਆਦਿ ਕਾਲ ਤੋਂ ਕੀਤੀ ਜਾ ਰਹੀ ਹੈ। ਅੱਜ ਇੱਥੇ ਬੇਟੀਆਂ ਦੀ ਲੋਹੜੀ ਧੂਮ ਧਾਮ ਦੇ ਨਾਲ ਮਨਾਈ ਗਈ ਹੈ ਤੇ ਦਾਸ ਚਰਨਜੀਤ ਥੋਪੀਆ ਨੂੰ ਕੋਟਨ ਕੋਟ ਵਧਾਈ ਦਿੰਦਿਆਂ ਹੋਇਆ ਆਪਣੀ ਬਾਣੀ ਨੂੰ ਇੱਥੇ ਵਿਰਾਮ ਦੇਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਨਾਮ ਦੱਸ ਦਿਓ।
ਮੈਂ ਅੰਮ੍ਰਿਤਪਾਲ, ਮਾਛੀਵਾੜਾ ਸਾਹਿਬ ਤੋਂ। ਅੱਜ 1100 ਨਵਜੰਮੀਆਂ ਧੀਆਂ ਦਾ ਜਿਹੜਾ ਇਹ ਲੋਹੜੀ ਸਮਾਗਮ ਐਸਜੀਬੀ ਚੈਰੀਟੇਬਲ ਟਰਸਟ ਮਾਛੀਵਾੜਾ ਸਾਹਿਬ ਵੱਲੋਂ ਸਵਾਮੀ ਸ਼ੰਕਰਾਨੰਦ ਜੀ ਭੂਰੀ ਵਾਲਿਆਂ ਦੀ ਅਗਵਾਈ ਦੇ ਵਿੱਚ ਹੋ ਰਿਹਾ ਹੈ, ਉਹਨਾਂ ਦੀ ਸਰਪ੍ਰਸਤੀ 'ਚ ਹੋ ਰਿਹਾ ਹੈ। ਇਹਦੇ ਵਿੱਚ ਸੀਡੀਪੀਓ ਸਮਰਾਲਾ, ਸੀਡੀਪੀਓ ਮਾਛੀਵਾੜਾ ਔਰ ਕੋਹਾੜਾ, ਇਹ ਤਿੰਨ ਬਲਾਕਾਂ ਦੇ ਵਿੱਚੋਂ 1100 ਵੱਖ-ਵੱਖ ਇਲਾਕਿਆਂ ਦੇ ਵਿੱਚ ਜੰਮੀਆਂ ਧੀਆਂ ਦਾ ਡਾਟਾ ਇਕੱਠਾ ਕੀਤਾ ਗਿਆ ਔਰ ਜਿਹੜੀਆਂ ਧੀਆਂ ਜੰਮੀਆਂ ਨੇ ਇਸ ਸਾਲ ਦੇ ਵਿੱਚ, 23 ਦੇ ਵਿੱਚ, ਉਹਨਾਂ ਦੀ ਲੋਹੜੀ ਦਾ ਸਮਾਗਮ ਅੱਜ ਮਨਾਉਣ ਵਾਸਤੇ ਸਰਦਾਰ ਚਰਨਜੀਤ ਸਿੰਘ ਥੋਪੀਆ ਹੋਰਾਂ ਦੀ ਅਗਵਾਈ ਦੇ ਵਿੱਚ ਇਹ ਸਮਾਗਮ ਚੱਲ ਰਿਹਾ ਹੈ। ਬਹੁਤ ਹੀ ਅੱਛਾ ਲੱਗ ਰਿਹਾ ਕਿ ਅਜਿਹੇ ਕਾਰਜ ਨੇ ਜਿਹੜੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਕਰਨੇ ਚਾਹੀਦੇ ਨੇ, ਕਿਉਂਕਿ ਧੀਆਂ ਦਾ ਜਿਹੜਾ ਮਹੱਤਵ ਹੈ, ਉਹਨਾਂ ਤੋਂ ਵੱਡਾ ਮਹੱਤਵ ਕਿਸੇ ਦਾ ਨਹੀਂ, ਕਿਉਂਕਿ ਪੁੱਤਾਂ ਨਾਲੋਂ ਵੱਧ ਕੇ ਜਿਹੜਾ ਹੈ ਉਹ ਧੀਆਂ ਸਾਡਾ ਸਾਥ ਨਿਭਾਉਂਦੀਆਂ ਨੇ, ਮਰਦੇ ਦਮ ਤੱਕ ਸਾਥ ਨਿਭਾਉਂਦੀਆਂ ਨੇ। ਤੇ ਮੈਂ ਇਸ ਸੰਸਥਾ ਦਾ ਔਰ ਚਰਨਜੀਤ ਸਿੰਘ ਥੋਪੀਆ ਜੀ ਹੋਰਾਂ ਦਾ, ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਤਰ੍ਹਾਂ ਦਾ ਮਹਾਨ ਕਾਰਜ ਆਰੰਭ ਕੇ ਇਸ ਨੂੰ ਨੇਪਰੇ ਚਾੜ੍ਹਿਆ।
ਆਪਣਾ ਨਾਮ ਦੱਸ ਦਿਓ ਜੀ।
ਨਾਮ ਮੇਰਾ ਹਰਵਿੰਦਰ ਕੌਰ, ਬਾਲ ਵਿਕਾਸ ਪ੍ਰੋਜੈਕਟ ਅਫਸਰ ਮਾਛੀਵਾੜਾ। ਅੱਜ ਸਾਡੇ ਮਾਛੀਵਾੜਾ ਸਾਹਿਬ ਵਿਖੇ 1100 ਧੀਆਂ ਦੀ ਲੋਹੜੀ ਸਵਾਮੀ ਸ਼ੰਕਰਾਚਾਰਿਆ ਜੀ ਦੀ ਸਹਿਯੋਗ ਨਾਲ ਮਨਾਈ ਜਾ ਰਹੀ ਹੈ, ਜਿਹਦੇ ਵਿੱਚ ਅਸੀਂ 0 ਤੋਂ 1 ਸਾਲ ਦੀਆਂ ਜਿੰਨੀਆਂ ਵੀ ਲੜਕੀਆਂ ਦਾ ਪਹਿਲਾ ਜਨਮ ਦਿਨ ਹੈ, ਉਹਨਾਂ ਸਾਰੀਆਂ ਲੜਕੀਆਂ ਨੂੰ ਅੱਜ ਅਸੀਂ ਉਹਨਾਂ ਦੀ ਲੋਹੜੀ ਮਨਾ ਰਹੇ ਹਾਂ ਤੇ ਉਹਨਾਂ ਨੂੰ ਆਉਣ ਵਾਲੀ ਉਹਦੀ ਜ਼ਿੰਦਗੀ ਲਈ ਮਹਾਰਾਜ ਤੋਂ ਉਹਨਾਂ ਨੂੰ ਆਸ਼ੀਰਵਾਦ ਮਿਲ ਰਿਹਾ ਹੈ। ਤੇ ਇਹ ਜਿਹੜੀ ਲੋਹੜੀ ਹੈ, ਵਿਭਾਗ ਵੱਲੋਂ ਹਰ ਸਾਲ ਮਨਾਈ ਜਾਂਦੀ ਹੈ, ਬੇਟੀ ਪੜ੍ਹਾਓ ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਦੇ ਤਹਿਤ ਤੇ ਲੜਕੀਆਂ ਦੀ ਭਰੂਣ ਹੱਤਿਆ ਨੂੰ ਰੋਕਣ ਦੇ ਲਈ।
ਜਿਹੜੇ ਲੋਕ ਧੀਆਂ ਨੂੰ ਕੁੱਖ ਦੇ ਵਿੱਚ ਮਾਰ ਦਿੰਦੇ, ਉਹਨਾਂ ਨੂੰ ਤੁਹਾਡਾ ਕੀ ਸੁਨੇਹਾ ਹੈ?
ਉਹਨਾਂ ਨੂੰ ਸਾਡਾ ਇਹੀ ਸੁਨੇਹਾ ਹੈ ਕਿ ਧੀ ਤੇ ਪੁੱਤਰ ਵਿੱਚ ਕੋਈ ਫਰਕ ਨਾ ਜਾਣਿਆ ਜਾਵੇ। ਜੇ ਧੀਆਂ ਪੁੱਤਰਾਂ ਨਾਲੋਂ ਵੱਧ ਮਾਪਿਆਂ ਦੀ ਸੇਵਾ ਕਰਦੀਆਂ ਤੇ ਵਧੀਆ ਉਹ ਉਹਨਾਂ ਦਾ ਆਪਣਾ ਨਾਮ ਰੋਸ਼ਨ ਕਰਦੀਆਂ ਹਨ। ਵੰਸ਼ ਜਿਹੜਾ ਪੁੱਤਰਾਂ ਨਾਲ ਨਹੀਂ, ਧੀਆਂ ਨਾਲ ਵੀ ਚਲਾਇਆ ਜਾਂਦਾ।
ਕੋਈ ਵਿਸ਼ੇਸ਼ ਸੰਦੇਸ਼ ਤੁਹਾਡਾ ਲੋਕਾਂ ਨੂੰ?
ਵਿਸ਼ੇਸ਼ ਸੰਦੇਸ਼ ਲੋਕਾਂ ਨੂੰ ਇਹੀ ਹੈ ਕਿ ਆਪਣੀਆਂ ਬੱਚਿਆਂ, ਬੇਟਾ ਤੇ ਬੇਟੀ ਦੋਨਾਂ ਨੂੰ ਬਰਾਬਰ ਸਮਝਿਆ ਜਾਵੇ ਤੇ ਦੋਨਾਂ ਨੂੰ ਬਣਦਾ ਹੱਕ ਉਹਨਾਂ ਦਾ ਬਰਾਬਰ, ਉਹਨਾਂ ਨੂੰ ਪਿਆਰ ਕੀਤਾ ਜਾਵੇ, ਤਾਂ ਜੋ ਜਿਹੜਾ ਸਮਾਜ ਹੈ ਇਹਦੇ ਵਿੱਚ ਜਿਹੜਾ ਅਸੰਤੁਲਨ ਪੈਦਾ ਹੋ ਗਿਆ, ਇਹ ਸਥਿਰਤਾ ਆ ਜਾਵੇ।